ਭੱਠੇ ਤੇ ਪਾਣੀ 'ਚ ਡੁੱਬਣ ਨਾਲ ਦੋ ਬੱਚਿਆਂ ਦੀ ਹੋਈ ਮੌਤ। ਭੱਠੇ ਕੋਲ ਖੇਡਦੇ-ਖੇਡਦੇ ਗੁੰਮ ਹੋਏ ਬੱਚੇ। ਮ੍ਰਿਤਕ ਬੱਚਿਆਂ ਦੀ ਮਾਂ ਨੇ ਭੱਠਾ ਮਾਲਕ ਤੇ ਲਾਏ ਆਰੋਪ। ਇਤਿਹਾਸਕ ਕਸਬਾ ਧਿਆਨਪੁਰ ਨਜ਼ਦੀਕੀ ਪਿੰਡ ਚੰਦੂਸੂਜਾ ਦੇ ਭੱਠੇ ਤੇ ਇੱਟਾਂ ਬਣਾਉਣ ਦੀ ਵਰਤੋਂ ਲਈ ਪੱਟੇ ਹੋਏ ਟੋਏ 'ਚ ਡੁੱਬਣ ਨਾਲ ਦੋ ਬੱਚਿਆਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬੱਚਿਆਂ ਦੀ ਮਾਂ ਨੇ ਦੱਸਿਆ ਕਿ ਪੰਦਰਾਂ ਅਗਸਤ ਸ਼ਾਮ ਨੂੰ ਉਹਨਾਂ ਦੇ ਦੋਵੇਂ ਬੱਚੇ ਖੇਡ ਰਹੇ ਸੀ ਤੇ ਖੇਡਦੇ-ਖੇਡਦੇ ਉਹ ਗੁੰਮ ਹੋ ਗਏ। ਉਹਨਾਂ ਵੱਲੋਂ ਬੱਚਿਆਂ ਦੀ ਇੱਧਰ-ਉੱਧਰ ਭਾਲ ਕੀਤੀ ਗਈ, ਬੱਚੇ ਉਹਨਾਂ ਨੂੰ ਨਹੀਂ ਮਿਲੇ। ਫਿਰ ਦੇਰ ਰਾਤ ਉਹਨਾਂ ਵੱਲੋਂ ਪੁਲਿਸ ਚੌਕੀ ਵਿਖੇ ਬੱਚਿਆਂ ਦੇ ਗੁੰਮ ਹੋਣ ਦੀ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਵੀ ਬੱਚਿਆਂ ਦੀ ਕਾਫੀ ਭਾਲ ਕੀਤੀ ਗਈ, ਪਰ ਬੱਚੇ ਨਹੀਂ ਮਿਲੇ। ਕੱਲ੍ਹ ਕਰੀਬ ਸਵੇਰੇ ਨੌ ਵਜੇ ਜਦੋਂ ਉਹ ਬੱਚਿਆਂ ਦੀ ਭਾਲ ਕਰ ਰਹੇ ਸੀ ਤਾਂ ਭੱਠੇ ਤੇ ਹੀ ਪਾਣੀ ਨਾਲ ਭਰੇ ਇੱਕ ਟੋਏ ਵਿੱਚੋਂ ਦੋਵਾਂ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਮਿਲੀਆਂ। ਮ੍ਰਿਤਕ ਬੱਚਿਆਂ ਦੀ ਮਾਂ ਰੱਜੀ ਨੇ ਕਿਹਾ ਕਿ ਜੇਕਰ ਬਰਸਾਤਾਂ ਦੇ ਮੌਸਮ ਕੰਮ ਬੰਦ ਹੋਣ ਕਰਕੇ ਭੱਠਾ ਮਾਲਕ ਵੱਲੋਂ ਖੱਡੇ ਬੰਦ ਕੀਤੇ ਹੁੰਦੇ ਤਾਂ ਉਸਦੇ ਦੋਵੇਂ ਬੱਚੇ ਤੇਰਾਂ ਸਾਲਾ ਪ੍ਰਿੰਸ ਤੇ ਦਸ ਸਾਲਾ ਬੱਚੀ ਲਕਸ਼ਮੀ ਉਹਨਾਂ ਦੇ ਕੋਲ ਹੁੰਦੇ। ਮ੍ਰਿਤਕ ਬੱਚਿਆਂ ਦੀ ਮਾਂ ਵੱਲੋਂ ਭੱਠਾ ਮਾਲਕ ਦੀ ਲਾਪਰਵਾਹੀ ਨੂੰ ਬੱਚਿਆਂ ਦਾ ਮੌਤ ਦਾ ਕਸੂਰਵਾਰ ਠਹਿਰਾਇਆ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦਿਆਂ ਭੱਠੇ ਤੇ ਕੰਮ ਕਰਦੇ ਕਰਿੰਦੇ ਨੇ ਕਿਹਾ ਕਿ ਉਹ ਸਵੇਰੇ ਨੌ ਵਜੇ ਭੱਠੇ ਤੇ ਆਉਂਦੇ ਨੇ ਤੇ ਸ਼ਾਮ ਛੇ ਵਜੇ ਚਲੇ ਜਾਂਦੇ ਨੇ। ਜਮਾਂਦਾਰ ਦੇ ਕਹਿਣ ਅਨੁਸਾਰ ਸ਼ਾਮ ਤੱਕ ਬੱਚੇ ਠੀਕ-ਠਾਕ ਸੀ। ਭੱਠਾ ਕਰਿੰਦੇ ਨੂੰ ਜਦੋਂ ਖੱਡਾ ਬੰਦ ਸੰਬੰਧੀ ਸਵਾਲ ਜਵਾਬ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇਹੋ ਜਿਹਾ ਕੋਈ ਇਸ਼ੂ ਨਹੀਂ ਹੈ। ਤਕਰੀਬਨ ਚਾਲੀ ਪੰਤਾਲੀ ਸਾਲਾਂ ਤੋਂ ਭੱਠੇ ਤੇ ਐਵੇਂ ਹੀ ਖੱਡਾ ਪੁੱਟਿਆ ਹੋਇਆ ਹੈ ਤੇ ਸਾਰਿਆਂ ਭੱਠਿਆਂ ਤੇ ਐਵੇਂ ਹੀ ਕੰਮ ਚੱਲਦਾ ਹੈ ਤੇ ਬੱਚੇ ਅਕਸਰ ਹੀ ਭੱਠੇ ਤੇ ਖੇਡਦੇ ਰਹਿੰਦੇ ਨੇ ਤੇ ਪਰਿਵਾਰ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ। ਉਹਨਾਂ ਕਿਹਾ ਕਿ ਇਹਨਾਂ ਬੱਚਿਆਂ ਦੇ ਪਿਤਾ ਦੀ ਐਕਸੀਡੈਂਟ ਵਿੱਚ ਮੌਤ ਹੋ ਚੁੱਕੀ ਹੈ ਤੇ ਹਮਦਰਦੀ ਦੇ ਤੌਰ ਤੇ ਇਹਨਾਂ ਦਾ ਘਰ-ਬਾਰ ਨਾ ਹੋਣ ਕਰਕੇ ਇਹਨਾਂ ਨੂੰ ਭੱਠੇ ਤੇ ਰੱਖਿਆ ਗਿਆ ਸੀ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰ ਸਾਡੇ ਕੋਲ ਭੱਠੇ ਤੇ ਕੰਮ ਕਰਦੇ ਨੇ। ਕੱਲ੍ਹ ਪਰਿਵਾਰ ਦੀ ਸਹਿਮਤੀ ਨਾਲ ਮ੍ਰਿਤ ਬੱਚਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮਾਮਲੇ ਨੂੰ ਪੁਲਿਸ ਅਧਿਕਾਰੀਆਂ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ।
ਸਾਡੇ ਬੱਚੇ ਆਏ ਪਿੜਾਂ ਵੱਲ ਖੇਡਣ ਵਾਸਤੇ, ਬਾਅਦ ਚ ਇੱਧਰ ਵਾਪਸ ਗਏ ਨਹੀਂ। ਅਸੀਂ ਲੱਭਦੇ ਰਹੇ, ਨਹੀਂ ਲੱਭੇ। ਫਿਰ ਰਿਪੋਰਟ ਕੀਤੀ ਕਾਲੇ ਖਾਨੇ ਬਾਰਾਂ ਪੰਦਰਾਂ ਤਰੀਕ ਦੀ।
ਗੁੰਮ ਹੋਏ?
ਪੰਦਰਾਂ ਤਰੀਕ ਨੂੰ ਫਿਰ ਅਗਲੇ ਦਿਨ ਪੁਲਿਸ ਰਾਤ ਆਈ ਆ, ਸੁਬਾਹ ਵੀ ਆਈ, ਫਿਰ ਨੌ ਵਜੇ ਲੱਭੇ ਸਾਨੂੰ ਸਾਡੇ ਬੱਚੇ, ਇਹਦੇ ਵਿੱਚੋਂ ਡੁੱਬੇ ਕੱਢੇ ਉਹਨਾਂ ਨੇ।
ਕਿੰਨੇ ਕਿੰਨੇ ਸਾਲ ਦੇ ਬੱਚੇ?
ਬਾਰਾਂ ਸਾਲ ਦੀ ਲੜਕੀ, ਤੇਰਾਂ ਸਾਲ ਦਾ ਲੜਕਾ।
ਕੀ ਨਾਂ ਹੈ ਬੱਚਿਆਂ ਦਾ?
ਪ੍ਰਿੰਸ ਲੜਕੇ ਦਾ ਨਾਂ, ਲ- ਕੁੜੀ ਦਾ ਨਾਂ ਲక్ష్ਮੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਉਹਨਾਂ ਨੇ ਇਹੋ ਲੱਭਿਆ, ਮੇਰਾ ਨਾਂ ਲਾ- ਲਗਾ ਲਾਈ ਜਾਂਦੀ ਆ, ਤੂੰ ਨੇ ਸੁੱਟਿਆ।
ਤੇ ਫਿਰ ਕੱਲ ਬੱਚਿਆਂ ਦਾ ਪੋਸਟਮਾਰਟਮ ਹੋਇਆ?
ਹਾਂਜੀ, ਹੋਇਆ।
ਤੇ ਹੁਣ ਕਿੱਥੇ ਨੇ ਉਹ ਲਾਸ਼ਾਂ, ਕਿੱਥੇ ਨੇ?
ਲਾਸ਼ਾਂ ਕਰ ਦਿੱਤਾ ਉਹਨਾਂ, ਸੰਸਕਾਰ ਕਰ ਦਿੱਤਾ।
ਸੰਸਕਾਰ। ਕਿੰਨੇ ਸਾਲਾਂ ਤੋਂ ਇਸ ਜਿਹੜਾ ਭੱਠੇ ਤੇ ਰਹਿ ਰਹੇ ਜੀ?
ਤੇਰਾਂ ਸਾਲ ਦੇ। ਭੱਠੇ ਵਾਲੇ ਨੇ ਪੁੱਟਿਆ ਵਾ ਟੋਆ ਤੇ ਇਹਨਾਂ ਦਾ ਫਰਜ਼ ਬਣਦਾ ਸੀ ਨਾ ਬੰਦ ਕਰਾਉਣਾ।
ਹੂੰ।
ਤੇ ਜੇ ਸੁੱਕਾ ਹੁੰਦਾ ਤੇ ਫਿਰ ਬਚ ਜਾਂਦੇ, ਤੇ ਜੇ ਪਾਣੀ ਵਿੱਚ ਭਰਿਆ, ਇਹਨਾਂ ਦਾ ਵੀ ਲਾਪਰਵਾਹੀ ਆ। ਇਹ ਬੰਦ ਕਰਦੇ ਟੋਏ ਨੂੰ ਜਦੋਂ ਫੇਰ ਬੰਦ ਹੋ ਗਈ ਆ।
ਜਦੋਂ ਪਥੇਰ ਬੰਦ ਹੈ ਵਾਕਿਆ ਤੁਹਾਡੀ ਗਲਤੀ।
ਆਹ ਬੰਦ ਹੋ ਗਈ ਤੇ ਬੰਦ ਕਰ ਦਿੰਦੇ। ਇਹਨਾਂ ਦੀ ਲਾਪਰਵਾਹੀ ਨਾਲ ਬੱਚੇ ਗਏ ਸਾਡੇ, ਨਹੀਂ ਤੇ ਇੱਧਰ ਕभी ਆਏ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਆਪ ਗਰੀਬ ਹੈ, ਤੇ ਪਤੀ ਮੇਰਾ ਉਂਝ ਨਹੀਂ ਹੈਗਾ ਸਿਰ ਤੇ, ਛੋਟੇ ਛੋਟੇ ਬੱਚੇ, ਕਿੱਦਾਂ ਜ਼ਿੰਦਗੀ ਬਿਤਾਊਂ ਮੈਂ ਇਤਨੀ। ਹਾਂਜੀ, ਇਹ ਮੇਰੇ ਘਰ ਵਾਲੇ ਨੇ।
ਇਹ ਜਿਹੜੇ ਬੱਚੇ ਜਿਹੜੇ ਸੈਕੰਡ ਮੈਰਿਜ ਵਿੱਚ ਨੇ,
ਹਾਂਜੀ,
ਕੀ ਮੰਗ ਕਰਦੇ ਹੋ ਆਪਾਂ ਪ੍ਰਸ਼ਾਸਨ ਤੋਂ ਕੀ?
ਮੈਂ ਤੁਹਾਨੂੰ ਪਤਾ ਬੱਚੇ ਛੋਟੇ ਛੋਟੇ ਸਾਡੇ, ਕਿੱਦਾਂ ਹੀ ਗੁਜ਼ਾਰਾ ਕਰਾਂਗੇ, ਕਿੱਦਾਂ ਪਾਲੂੰ ਬੱਚੇ ਛੋਟੇ ਮੈਂ।
ਇੱਕ ਦੋ ਸਾਲ ਦੀ ਹੈਗੀ।
ਇੱਕ ਦੋ ਸਾਲ ਦੀ ਹੈ, ਇੱਕ ਪੰਜ ਸਾਲ ਦੀ ਹੈ।
ਇਹ ਸਕੂਲ ਨਹੀਂ ਜਾਂਦੇ ਬੱਚੇ ਜਿਹੜੇ?
ਨਾ ਬੱਚੇ ਨੀ ਸਕੂਲੇ ਜਾਂਦੇ, ਨਾ ਪਿਓ ਪੂਰਾ ਹੋ ਗਿਆ ਤੇ ਫਿਰ ਕੰਮ ਮੇਰੇ ਨਾਲ ਕਰਾਉਂਦੇ ਸੀ ਭੱਠੇ ਤੇ, ਤੇ ਮੈਂ ਇਕੱਲੀ ਕਿੱਦਾਂ ਕਰ ਲਵਾਂਗੀ ਕੰਮ?
ਪਿੱਛੋਂ ਪਿੱਛੋਂ ਤੁਸੀਂ ਕਹਿੰਦੇ ਤੇਰਾਂ ਸਾਲ ਤੋਂ ਚੰਦ ਸੂਰਜ ਭੱਠੇ, ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਜੀ?
ਪਿੱਛੋਂ ਪੇਕੇ ਮੇਰੇ
ਨਹੀਂ ਨਹੀਂ, ਪਿੱਛੇ ਜਿਹੜੇ ਤੁਹਾਡੇ ਜਿਹੜੇ ਸਹੁਰੇ ਕਿੱਥੋਂ ਰਹਿਣ ਵਾਲੇ?
ਚਾਟੀ ਤੇ ਚਾਟੀ ਤੇ।
ਉਹ ਚਾਟੀ ਪਿੰਡ।
ਠੀਕ।
ਗੋਬਿੰਦ ਜੀ।
ਕਿਹੜਾ ਭੱਠਾ ਹੈ?
ਚੰਦੂ ਸੁਜਾ। ਸਰ, ਅਸੀਂ ਤੇ ਸਵੇਰੇ ਨੌ ਵਜੇ ਆਉਂਦੇ ਹਾਂ ਤੇ ਸ਼ਾਮ ਨੂੰ ਛੇ ਵਜੇ ਅਸੀਂ ਆਪਣੇ ਘਰ ਚਲੇ ਜਾਂਦੇ ਹਾਂ। ਤੇ ਸੱਤ ਵਜੇ ਤੱਕ ਤੇ ਬੱਚੇ ਉਹ ਜਦੋਂ ਜਿਹੜਾ ਇਹਨਾਂ ਦਾ ਜਮਾਦਾਰ ਹੈ ਨਾ, ਸੱਤ ਵਜੇ ਤੱਕ ਉਹ ਕਹਿੰਦਾ ਮੈਂ ਵੇਖਿਆ ਠੀਕ ਠਾਕ ਸੀ, ਤੇ ਉਸ ਤੋਂ ਬਾਅਦ ਦੀ ਕੀ ਗੱਲ ਹੋਈ ਤੇ ਸਾਨੂੰ ਇਸ ਚੀਜ਼ ਬਾਰੇ ਤੇ ਪਤਾ ਨਹੀਂ ਲੱਗਦਾ।
ਤੇ ਸਰ, ਜਦੋਂ ਅੱਜ ਕੱਲ੍ਹ ਮਤਲਬ ਕੰਮ ਬਣ ਗਿਆ ਇੱਟਾਂ ਦਾ ਹਨਾ, ਤੇ ਜੋ ਸਰ ਟੋਇਆ ਪੂਰਾ ਹੁੰਦਾ ਤੇ ਇਹ ਹਾਦਸਾ ਜਿਹੜਾ ਨਹੀਂ ਵਾਪਰਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹਦਾ ਕੋਈ ਰੀਜ਼ਨ ਨਹੀਂ ਹੈ ਟੋਏ ਦਾ। ਇਹ ਤੇ ਜਦੋਂ ਦਾ ਚਾਲੀ ਚਾਲੀ ਪੰਤਾਲੀ ਸਾਲ ਹੋ ਗਏ ਭੱਠੇ ਨੂੰ, ਟੋਇਆ ਇਸ ਤਰ੍ਹਾਂ ਹੀ ਹੈ ਸ਼ੁਰੂ ਤੋਂ ਹੀ ਹੈ। ਮਤਲਬ ਸਾਡੇ ਇੱਕ ਭੱਠੇ 'ਚ ਨਹੀਂ ਹੈ, ਤਕਰੀਬਨ ਸਾਰਿਆਂ 'ਚ ਹੁੰਦਾ ਵਾ। ਉਹਦਾ ਨਹੀਂ ਇਹ ਚੱਕਰ ਨਹੀਂ ਹੁੰਦਾ ਵਾ। ਮੰਨ ਲਓ ਸਟਾਰਟਿੰਗ ਦੇ ਅਹ ਸ਼ੁਰੂ ਦੇ ਵਿੱਚ ਸਾਰੇ ਟੋਏ ਹੁੰਦੇ ਆ ਭੱਠੇ ਦੇ ਵਿੱਚ। ਚਾਲੀ ਸਾਲ ਹੋ ਗਏ, ਪੰਤਾਲੀ ਸਾਲ ਹੋ ਗਏ, ਇਸ ਤਰ੍ਹਾਂ ਹੀ ਚੱਲਦਾ ਕਾ- ਕੰਮ ਹੈ ਭੱਠੇ ਦਾ। ਤੇ ਹਾਦਸਾ ਅੱਜ ਤੱਕ ਤੇ ਕਦੇ ਕੋਈ ਹੋਇਆ ਨਹੀਂ। ਇਹ ਤੇ ਹੁਣ ਕਿਸਮਤ ਮਾੜੀ ਜਾਂ ਕੀ ਚੱਕਰ ਆ। ਬੱਚੇ ਅਕਸਰ ਖੇਡਦੇ ਰਹਿੰਦੇ ਇੱਥੇ, ਬੱਚੇ ਤੇ ਅਕਸਰ ਖੇਡਦੇ। ਇਹਦੇ ਫਿਰ ਪਰਿਵਾਰ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਰੀਏ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ।
ਇੱਥੇ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਇੱਥੇ ਮੈਨੂੰ ਦੋ ਸਾਲ ਹੋ ਗਏ।
ਤੁਹਾਨੂੰ ਲੱਗਦਾ ਨਹੀਂ ਕਿ ਬੱਚੇ ਜਵਾਨ ਸੀਗੇ, ਉਹਨਾਂ ਨੂੰ ਅਸੀਂ ਸਕੂਲੇ ਭੇਜਦੇ ਦਸ ਸਾਲ ਹੀ ਅਸੀਂ ਬਾਲ ਮਜ਼ਦੂਰੀ ਵੀ ਕਰਾਉਂਦੇ ਸੀ ਉਹਨਾਂ ਕੋਲ?
ਹਾਂਜੀ। ਨਹੀਂ, ਕੋਈ ਬਾਲ ਮਜ਼ਦੂਰੀ ਨਹੀਂ। ਸਾਡੇ ਕੋਲ ਆਏ ਆ ਹੁਣ ਤਿੰਨ ਮਹੀਨੇ ਹੋ ਗਏ ਆ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਤਿੰਨ ਮਹੀਨੇ ਪਹਿਲਾਂ।
ਉਹ ਕਹਿੰਦੀ ਬਾਰਾਂ ਸਾਲ ਤੋਂ ਮੈਂ ਇੱਥੇ ਕੰਮ।
ਮੈਂ ਦੱਸ ਦਿੰਦਾ ਵਾਂ, ਇੱਥੋਂ ਛੱਡ ਕੇ ਚਲੇ ਗਏ, ਇਹ ਚਲੇ ਗਏ ਮੱਦੀਪੁਰੇ ਭੱਠੇ ਤੇ। ਇੱਧਰ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੇ ਮੱਦੀਪੁਰਾ ਭੱਠਾ, ਉੱਥੇ ਚਲੇ ਗਏ ਆ। ਤੇ ਅਸੀਂ ਜਦੋਂ ਉਹਦਾ ਡੈਡੀ ਦੀ ਡੈਥ ਹੋ ਗਈ ਤੇ ਫਿਰ ਇਹਨਾਂ ਦਾ ਜਿਹੜਾ ਜਮਾਦਾਰ ਆ ਮੇਨ, ਇਹਨਾਂ ਦੀ ਰਿਸ਼ਤੇਦਾਰੀ ਆ, ਉਹ ਸਾਡੇ ਕੋਲ ਆਇਆ, ਕਹਿੰਦਾ ਬਾਈ ਜੀ ਉੱਥੇ ਉਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ, ਰੋਟੀ ਪਾਣੀ ਤੋਂ ਮ- ਹੈਗੇ ਆ, ਰੋਟੀ ਪਾਣੀ ਨਹੀਂ ਮਿਲਣ ਡਿਆ। ਸਾਡੇ ਮਾਲਕ ਜਿਹੜੇ ਆ ਚੰਗੇ ਆ, ਉਹਨਾਂ ਨੇ ਕਿਹਾ ਚੱਲ ਯਾਰ ਕੋਈ ਨੀ, ਇੱਥੇ ਲਿਆ, ਮਾੜਾ ਮੋਟਾ ਆਪਣਾ ਕੰਮ ਕਰਨਗੇ ਨਾ, ਰੋਟੀ ਪਾਣੀ ਖਾਈ ਜਾਣਗੇ। ਅਸੀਂ ਤੇ ਵਧੀਆ ਕੀਤਾ, ਅਸੀਂ ਕੋਈ ਮਾੜਾ ਤਾਂ ਨਹੀਂ ਕੀਤਾ ਉਹਨਾਂ ਨਾਲ।
ਤੇ police ਨੇ ਸਰ ਕੀ ਕਾਰਵਾਈ ਕੀਤੀ ਹੁਣ ਤੱਕ?
police ਨੇ ਕਾਰਵਾਈ ਉਹ ਕੀਤੀ ਹੈ, ਬੱਚੇ ਉਹਨਾਂ ਨੇ ਕਰਕੇ ਤੇ ਪੋਸਟਮਾਰਟਮ ਕਰਾ ਲਿਆ ਤੇ ਕੱਲ ਦੀ ਅ, ਪਰਿਵਾਰ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕੀਤਾ। police ਵੀ ਆਏ, police ਵਾਲੇ ਵੀ ਆਏ, ਕਾਮਰੇਡ ਦੇ ਪ੍ਰਧਾਨ ਵੀ ਸੀਗੇ, ਉਹਨਾਂ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕਰਤਾ।